ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹਲ ਦਖਣਾ ਮਹੱਲਾ ਪੰਜਵਾਂ। ਭੋਰੀ ਪਰਮ ਵੰਜਾਏ ਪਿਰੀ ਮੁਹੱਬਤ ਹਿੱਕ ਤੂੰ, ਜਿੱਥੋਂ ਵੰਜੈ ਜਾਏ ਤਿਥਾਉ ਮੌਜੂਦ ਸੋਏ। ਮਹੱਲਾ ਪੰਜਵਾਂ। ਚੜ ਕੇ ਕਹਿ ਘੋੜੜੇ ਕੁੰਦੇ ਪਕੜੈ, ਖੁੰਡੀ ਦੀ ਖੇਡਾਰੀ। ਹੰਸਾ ਚਿਤ ਤਿਸੇ ਤੀ ਚਿਤ ਉਲਾਸੈ, ਕੁੱਕੜ ਦੀ ਉਡਾਰੀ। ਪੌੜੀ। ਰਸਨਾ ਉਚਰੈ ਹੈ ਸ਼ਰਵਣੀ ਸੁਣੈ ਸੋ ਉਧਰੈ ਮੀਤਾ। ਹਰ ਜਸ ਲਿਖੈ ਲਾਇ ਭਾਵਣੀ ਸੇ ਹਸਤ ਪਵਿੱਤਾ। ਅਠਸਠ ਤੀਰਥ ਮੱਜਨ ਸਭ ਪੁੰਨ ਤਿਨ ਕੀਤਾ। ਸੰਸਾਰ ਸਾਗਰ ਤੇ ਉਧਰੇ ਵਿਖਿਆ ਗੜ ਜੀਤਾ। ਨਾਨਕ ਲੜ ਲਾਏ ਉਧਾਰਿਣ ਦੇਈ ਸੇਵ ਅਮਿਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਠਾਕੁਰ ਊਚ ਭਗਵਾਨ ਦਾਸਨ ਦਾਸ ਕਹਿ ਜਨ ਨਾਨਕ। ਜੇਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਰੂਪ ਗੁਰੂ ਪਿਆਰੇ ਗੁਰੂ ਸਵਾਰੀ। ਸਾਧ ਸੰਗਤ ਜੀਓ, ਆਓ ਜੋ LadiwarVichar ਚੱਲ ਰਹੀ ਹੈ, ਧੰਨ ਧੰਨ ਗੁਰੂ ਅਰਜਨ ਦੇਵ ਜੀ ਦੀ ਮੁਬਾਰਕ ਰਚਨਾ ਤੋਂ ਉਚਾਰਨ ਕੀਤਾ ਹੋਇਆ ਗੌੜੀ ਕੀ ਵਾਰ ਦਾ ਲੜੀਵਾਰ ਦਾ ਉੱਨੀ ਨੰਬਰ ਸ਼ਬਦ, ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਤਿੰਨ ਸੌ ਬਾਈ ਅੰਗ ਤੇ ਸੁਸ਼ੋਭਿਤ ਹੈ। ਸੋ ਗੁਰੂ ਸਾਹਿਬ ਬਖਸ਼ਿਸ਼ ਕਰ ਰਹੇ ਨੇ। ਸ਼ਲੋਕ ਡਹਨ ਦਖਣਾ ਮਹੱਲਾ ਪੰਜਵਾਂ। ਸ਼ਲੋਕ ਦਖਣਿਆਂ ਦੇ ਵਿੱਚ ਬਖਸ਼ਿਸ਼ ਕਰ ਰਹੇ ਨੇ। ਭੋਰੀ ਪਰਮ ਵੰਜਾਏ ਪੀਰੀ ਮੁਹੱਬਤ ਹਿੱਕ ਤੂੰ। ਭੋਰੀ ਪਰਮ ਵੰਜਾਏ, ਮੇਰੇ ਸਤਿਗੁਰੂ ਜੇ ਇੱਕ ਖਿਣ ਮਾਤਰ, ਭੋਰੀ ਭਾਵ ਇੱਕ ਖਿਣ ਮਾਤਰ ਵੀ ਜੇ ਤੂੰ ਮੇਰੇ ਭਰਮ ਭੁਲੇਖੇ ਦੂਰ ਕਰ ਦਵੇਂ ਤੇ ਉਹ ਖਿਣ ਪੀਰੀ ਮੁਹੱਬਤ ਹਿੱਕ ਤੂੰ, ਉਹ ਖਿਣ ਵੀ ਮੈਂ ਤੇਰੇ ਨਾਮ ਸੌਂਪਦਾ ਹਾਂ, ਤੇਰਾ ਨਾਮ ਜਪਾਂ। ਇੱਕ ਖਿਣ ਮਾਤਰ ਵੀ ਜੇ ਤੂੰ ਮੇਰਾ ਮਨ ਇਕਾਗਰ ਕਰ ਦਿੰਦਾ ਤੇ ਉਹ ਇੱਕ ਖਿਣ ਵੀ ਤੇਰੇ ਨਾਮ ਮੈਂ ਅਰਪਣ ਕਰਦਾ, ਤੇਰਾ ਨਾਮ ਜਪਣਾ ਕਰਦਾ ਹਾਂ। ਜਿੱਥੋਂ ਵੰਜੈ ਜਾਏ ਤੇ ਥਾਉ ਮੌਜੂਦ ਸੋਏ। ਜਿੱਥੋਂ ਵੰਜੈ ਜਾਏ, ਜਿੱਥੋਂ ਵੀ ਮੈਂ ਲੰਘਣਾ ਕਰਦਾ ਹਾਂ, ਜਾਣਾ ਕਰਦਾ ਹਾਂ, ਤੁਰਨਾ ਫਿਰਦਾ ਕਰਦਾ ਹਾਂ, ਤੇ ਥਾਉ ਮੌਜੂਦ ਸੋਏ, ਉੱਥੇ ਤੂੰ ਹੀ ਮੌਜੂਦ ਹੈ, ਉੱਥੇ ਤੂੰ ਹੀ ਵਾਪਰ ਰਿਹਾ, ਤੂੰ ਹੀ ਵਿਆਪਕ ਹੈ, ਹਰੇਕ ਥਾਂ ਤੇ ਤੂੰ ਹੀ ਸੁਭਾਇਮਾਨ ਹੈ, ਜਿੱਥੇ ਵੀ ਮੈਂ ਜਾਣਾ ਕਰਦਾ ਹਾਂ। ਮਹੱਲਾ ਪੰਜਵਾਂ। ਚੜ ਕੇ ਘੋੜੜੇ ਘੋੜੜੈ ਕੁੰਦੇ ਪਕੜੈ, ਖੁੰਡੀ ਦੀ ਖੇਡਾਰੀ। ਚੜ ਕੇ ਘੋੜੜੈ ਕੁੰਦੇ ਪਕੜੈ, ਕਹਿੰਦੇ ਜਿਵੇਂ ਘੋੜੇ ਤੇ ਚੜ ਕੇ ਕੋਈ ਬੰਦੂਕ ਪਕੜ ਲਏ ਤੇ ਉੱਪਰ ਨੂੰ ਗੋਲੀਆਂ ਚਲਾਣੀਆਂ ਕਰੇ, ਦੇ ਨਾਲ ਖੁੰਡੀ ਦੀ ਖੇਡ ਖੇਡ ਖੇਡਣੀ ਕਰੇ, ਖੁੰਡੀ ਲੈ ਕੇ ਖੁੰਡੀ ਦੇ ਨਾਲ ਖੇਡਾਂ ਖੇਡਣੀਆਂ ਕਰੇ।
ਕਹਿੰਦੇ ਉਹ ਇਸ ਤਰ੍ਹਾਂ ਹੈ, ਜਿੱਥ ਹੰਸੈ ਸੇਤੀ ਚਿਤ ਉਲਾਸੈ ਕੁੱਕੜ ਦੀ ਉਡਾਰੀ। ਕਹਿੰਦੇ ਹੰਸਾ ਸੇਤੀ ਚਿਤ ਉਲਾਸੈ, ਮਨ ਜਿਹੜਾ ਹੰਸਾਂ ਵਰਗਾ ਰੱਖੇ ਤੇ ਉਡਾਰੀ ਕੁੱਕੜ ਵਰਗੀ ਰੱਖੇ, ਐਕਟਿਵ ਰਵੇ ਹਰ ਟਾਈਮ। ਕਹਿੰਦੇ ਉਹ ਇੰਜ ਸਮਝੋ ਉਹ ਸਿਰਫ ਦਿਖਾਵਾ ਕਰ ਰਿਹਾ ਹੈ, ਗੁਰਮੁਖ ਹੋਣ ਦੀ ਰੀਸ ਕਰ ਰਿਹਾ ਹੈ, ਪਰ ਅਸਲ 'ਚ ਹੈ ਉਹ ਮਨਮੁਖੀ। ਕਹਿੰਦੇ ਜਿਵੇਂ ਘੋੜੇ ਤੇ ਚੜ੍ਹ ਕੇ ਕੋਈ ਬੰਦੂਕ ਫੜਦਾ ਪਰ ਕਦੇ ਨਿਸ਼ਾਨਚੀ ਨਹੀਂ ਬਣ ਜਾਂਦਾ, ਖੁੰਡੀ ਨਾਲ ਖੇਡਣ ਖੇਡਣ ਵਾਲਾ ਖਿਡਾਰੀ ਨਹੀਂ ਬਣ ਜਾਂਦਾ। ਤੇ ਸਤਿਗੁਰੂ ਕਹਿੰਦੇ ਇਸੇ ਤਰ੍ਹਾਂ ਹੇਸਨ ਹੰਸਾ ਵਰਗਾ ਮਨ ਰੱਖਣ ਵਾਲਾ ਹੰਸਾ ਵਰਗਾ ਨਹੀਂ ਬਣ ਜਾਂਦਾ। ਤੇ ਕਹਿੰਦੇ ਕੁੱਕੜ ਦੀ ਉਡਾਰੀ, ਜਿਵੇਂ ਕੁੱਕੜ ਐਕਟਿਵ ਹੁੰਦਾ ਹੈ ਉਸ ਤਰ੍ਹਾਂ ਐਕਟਿਵ ਰਹਿਣ ਵਾਲਾ ਚੌਵੀ ਘੰਟੇ ਨਹੀਂ ਰਹਿੰਦਾ। ਕਹਿੰਦੇ ਇਸੇ ਤਰ੍ਹਾਂ ਮਨਮੁਖ ਦੀ ਬਿਰਤੀ ਹੈ, ਰੀਸਾਂ ਕਰਦਾ ਹੈ, ਰੀਸਾਂ ਕਰੇ ਤੇ ਨਾੜੀਆਂ ਜੋ ਸੇਵਾ ਦਰ ਖੜੀਆਂ, ਰੀਸਾਂ ਕਰਨੀਆਂ ਕਰਦਾ ਜਿਹੜੇ ਦਰਗਾਹ ਦੇ ਵਿੱਚ ਨਿਰੰਕਾਰ ਦੇ ਦਰਬਾਰ 'ਚ ਪ੍ਰਵਾਨ ਨੇ, ਪਰ ਉਹਨਾਂ ਵਰਗੇ ਬਣ ਨਹੀਂ ਸਕਦੇ। ਪੌੜੀ ਰਸਨਾ ਉਚਰੈ ਹਰਿ ਸ਼ਰਵਣੀ ਸੁਣੈ ਸੋ ਉਧਰੈ ਮਿੱਤਾ। ਰਸਨਾ ਉਚਰੈ, ਪਰ ਅਸਲ ਦੇ ਵਿੱਚ ਉਹੀ ਪ੍ਰਵਾਨ ਹੈ ਜਿਹੜਾ ਰਸਨਾ ਦੇ ਨਾਲ ਨਿਰੰਕਾਰ ਉਚਾਰਦਾ ਹੈ, ਜਪਣਾ ਕਰਦਾ ਹੈ। ਹਰ ਸ਼ਰਵਣੀ ਸੁਣੈ, ਕੰਨਾਂ ਦੇ ਨਾਲ ਬਾਣੀ ਸੁਣਦਾ ਹੈ, ਗੁਰੂ ਦੀ ਵਡਿਆਈ ਸੁਣਦਾ ਹੈ। ਸੋ ਉਧਰੈ ਮਿੱਤਾ ਹੈ ਭਾਈ ਮਿੱਤਰੋ, ਅਸਲ 'ਚ ਉਹੀ ਉਧਾਰਿਆ ਜਾਂਦਾ, ਉਹੀ ਪ੍ਰਵਾਨ ਹੁੰਦਾ ਹੈ। ਭਾਵ ਆਪਾਂ ਡੇਲੀ ਪੜ੍ਹਦੇ ਹਾਂ, ਅੰਤਰ ਗੁਰ ਆਰਾਧਨਾ ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰੂ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ। ਰਸਨਾ ਦੇ ਨਾਲ ਉਚਾਰਨ ਕਰਨਾ ਕਰ, ਕੰਨਾਂ ਨਾਲ ਸੁਣਨਾ ਕਰ, ਨੇਤਰਾਂ ਨਾਲ ਦਰਸ਼ਨ ਕਰ। ਇਹ ਸ਼ਰਵਣੋ ਮੇਰਿਓ ਸਾਚੈ ਸੁਣਨੇ ਨੂੰ ਪਠਾਏ, ਸੱਚੇ ਦੀ ਵਿਚਾਰ ਸੁਣਨ ਨੂੰ ਪਠਾਇਆ, ਬਣਾਇਆ ਕੰਨਾਂ ਨੂੰ ਕਿਹਾ। ਇਹ ਨੇਤਰੋਂ ਮੇਰੇ ਆਤਮ ਮੈਂ ਜੋ ਧਰੀ ਹਰ ਬਿਨਾ ਬਣਾ ਦੇਖੋ ਕੋਈ। ਹੇ ਮੇਰੀਆਂ ਅੱਖਾਂ, ਤੁਹਾਨੂੰ ਨਿਰੰਕਾਰ ਨੇ ਨਿਰੰਕਾਰ ਦੇਖਣ ਵਾਸਤੇ ਸੰਸਾਰ ਦੇ ਵਿੱਚ ਵਸਦਾ ਅਕਾਲ ਪੁਰਖ ਦੇਖਣ ਵਾਸਤੇ ਬਣਾਇਆ, ਉਹਨੂੰ ਤੱਕਣਾ ਕਰੋ। ਇਹ ਰਸਨਾ ਤੂੰ ਮਨ ਰਸ ਰਾਤ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ, ਟੀਚਰ ਜਿਚਰ ਹਰ ਰਸ ਪੱਲੇ ਨਾ ਪਾਏ। ਮੇਰੀ ਰਸਨਾ ਤੇਰੀ ਪਿਆਸ ਨਹੀਂ ਬੁਝਦੀ, ਉਦੋਂ ਬੁੱਝੇਗੀ ਜਦੋਂ ਨਿਰੰਕਾਰ ਪੱਲੇ ਪਾ ਲਏਗਾ। ਭਾਵ ਇਹੀ ਗੁਰੂ ਅਮਰਦਾਸ ਜੀ ਨੇ ਪੰਜਵੀਂ ਬਾਣੀ ਆਨੰਦ ਸਾਹਿਬ 'ਚ ਬਖਸ਼ਿਸ਼ ਕੀਤਾ ਹੈ। ਡੇਲੀ ਪੰਜਾਂ ਬਾਣੀਆਂ ਨਾ ਆਨੰਦ ਸਾਹਿਬ ਦੀ ਬਾਣੀ ਹੈ, ਆਨੰਦ ਸਾਹਿਬ 'ਚ ਸਾਨੂੰ ਡੇਲੀ ਸਮਝਾਉਂਦੇ ਨੇ, ਇਹੀ ਅੱਜ ਬਖਸ਼ਿਸ਼ ਕਰ ਰਹੇ ਨੇ। ਰਸਨਾ ਉਚਰੈ ਹੈ ਸ਼ਰਵਣੀ ਸੁਣੈ ਸੋ ਉਧਰੈ ਮਿੱਤਾ, ਜਿਹੜਾ ਰਸਨਾ ਦੇ ਨਾਲ ਉਚਾਰਦਾ ਹੈ, ਕੰਨਾਂ ਦੇ ਨਾਲ ਬਾਣੀ ਸੁਣਦਾ ਹੈ, ਤੇ ਅਸਲ 'ਚ ਭਾਈ ਮਿੱਤਰ ਉਹੀਓ ਪ੍ਰਵਾਨ ਹੁੰਦਾ ਹੈ। ਹਰ ਜਸ ਲਿਖੈ ਲਾਏ ਪਾਵਣੀ ਸੇ ਹਸਤ ਪਵਿੱਤਾ, ਜਿਹੜੇ ਹੱਥਾਂ ਦੇ ਨਾਲ ਗੁਰੂ ਦੀ ਵਿਚਾਰ ਲਿਖਦੇ ਨੇ। ਭਾਵ ਇੱਥੇ ਲਿਖਣ ਦੀ ਗੱਲ ਨਹੀਂ ਹੈ, ਇੱਥੇ ਕਹਿਣ ਦਾ ਭਾਵ ਹੈ ਜਿਹੜਾ ਆਪਣੇ ਕਰਦਾ ਹੋਇਆ ਕੰਮ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਨਾਲ ਕਰਦਾ ਹੈ, ਇਮਾਨਦਾਰੀ ਦੇ ਨਾਲ ਕਰਦਾ ਹੈ। ਕਿਉਂਕਿ ਕਬੀਰ ਮਨ ਜਾਣੈ ਸਭ ਬਾਤ ਜਾਣਤੀ ਹੋਵਨ ਕਰੈ, ਕਾਹੇ ਕੀ ਕੁਸਲਾਤ ਹੱਥ ਦੀ ਕੂਏ ਪਰ ਹੈ। ਇਹ ਨਹੀਂ ਗਿਆਨ ਕਿਸੇ ਨੂੰ ਨਹੀਂ, ਗਿਆਨ ਸਭ ਨੂੰ ਹੈ, ਪਰ ਗਿਆਨ ਹੋਣ ਦੇ ਬਾਵਜੂਦ ਜੇ ਬੇਈਮਾਨੀ ਕਰੇਗਾ ਤਾਂ ਕਹਿੰਦੇ ਉਹਦਾ ਧਿੱਕਾਰ ਹੈ।
ਪਤਾ ਸਭ ਨੂੰ ਵੀ ਗਲਤ ਕੀ ਕਰ ਰਹੇ ਹੈ। ਕਦੇ ਦੇਖ ਲੈਣਾ ਕਿਸੇ ਦਾ ਮਾੜਾ ਕਰਕੇ ਮਨ ਨੂੰ ਪਤਾ ਵੀ ਮੈਂ ਮਾੜਾ ਕਰ ਰਿਹਾ, ਪਰ ਇਹਦੇ 'ਚ ਮੈਲ ਲੋਭ ਦੀ ਜੰਮੀ ਪਈ ਹੈ। ਕਹਿੰਦੇ ਹਰ ਹਰ ਜਸ ਲਿਖਿਆ ਲਾਏ ਭਾਵਣੀ, ਜੇ ਭਾਵਣੀ ਕਰਕੇ ਇਮਾਨਦਾਰੀ ਦੇ ਨਾਲ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕੰਮ ਕਰੇਗਾ ਲਿਖਤੀ ਦਾ ਮਤਲਬ ਇਮਾਨਦਾਰੀ ਨਾਲ ਕੋਈ ਵੀ ਕੰਮ ਕਰੇਗਾ, ਜ਼ਰੂਰੀ ਨਹੀਂ ਲਿਖੀ, ਕੋਈ ਵੀ ਕੰਮ ਕਰੇ ਤੇ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਰੇਗਾ ਤੇ ਕਹਿੰਦੇ ਸੇ ਹਸਤ ਪਵਿੱਤਾ, ਉਹ ਹੱਥ ਪਵਿੱਤਰ ਹੋ ਜਾਂਦੇ ਨੇ, ਪੂਜਣਯੋਗ ਹੋ ਜਾਂਦੇ ਨੇ। ਅਠਸਠ ਤੀਰਥ ਮੱਜਨੈ ਸਭ ਪੁੰਨ ਤਿਨ ਕੀਤਾ। ਫਿਰ ਉਹ ਐਸਾ ਮਨ ਗੁਰਮੁਖ ਹੋ ਜਾਂਦਾ ਹੈ, ਅਠਾਹਠ ਤੀਰਥਾਂ ਦਾ ਬੈਠਾ ਬਿਠਾਇਆ ਉਹਨੂੰ ਫਲ ਮਿਲ ਜਾਂਦਾ, ਚਾਹੇ ਆਪਣੀ ਦੁਕਾਨ ਤੇ ਬੈਠਾ ਹੋਵੇ, ਚਾਹੇ ਆਪਣੀ ਰੇਹੜੀ ਤੇ ਬੈਠਾ ਹੋਵੇ, ਰੇਹੜੀ ਦਾ ਕੰਮ ਕਰਦਾ ਹੋਵੇ, ਚਾਹੇ ਮਜ਼ਦੂਰੀ ਕਰਦਾ ਹੋਵੇ, ਕਰਦਾ ਇਮਾਨਦਾਰੀ ਨਾਲ ਹੋਵੇ, ਕਹਿੰਦੇ ਉਹਦੇ ਅਠਾਹਠ ਤੀਰਥਾਂ ਦਾ ਪੁੰਨ ਫਲ ਮਿਲ ਜਾਂਦਾ ਐਸੇ ਨੂੰ। ਸਭ ਪੁੰਨ ਤਿਨ ਕੀਤਾ, ਸਭ ਤੋਂ ਵੱਡਾ ਪੁੰਨ ਹੀ ਉਹਨਾਂ ਨੇ ਕੀਤਾ ਹੈ। ਸੰਸਾਰ ਸਾਗਰ ਤੇ ਉਧਰੇ ਵਿਖਿਆ ਗੜ ਜੀਤਾ। ਵਿਖਿਆ ਦੇ ਸੰਸਾਰ ਦੇ ਇਹ ਜ਼ਹਿਰ ਰੂਪੀ ਅੱਗ ਦੇ ਵਿੱਚੋਂ ਬਚ ਕੇ ਨਿਤਾਰਾ ਹੋ ਜਾਂਦਾ। ਜਿਵੇਂ ਪਤਾ ਹੋਵੇ ਨਾ ਵੀ ਅੱਗ ਹੈ, ਅੱਗੇ ਅੱਗ ਤੋਂ ਤਰਨ ਦਾ ਇੱਕ ਹੀ ਜਰੀਆ ਵੀ ਨਿਰੰਕਾਰ ਦਾ ਨਾਮ ਜਪ ਲੈ ਤੇ ਮਨੁੱਖ ਅੱਗ ਤਰ ਜਾਏਗਾ, ਕਿਉਂਕਿ ਮਤਲਬ ਲਈ ਯੂਜ਼ ਕਰੇਗਾ। ਇਸ ਸੰਸਾਰ ਨੂੰ ਵੀ ਗੁਰੂ ਸਾਹਿਬ ਨੇ ਵਿਖਿਆ ਦੀ ਅੱਗ, ਜ਼ਹਿਰ ਦੀ ਅੱਗ ਕਿਹਾ। ਇਹਦੇ ਚੋਂ ਪਤਾ ਵੀ ਤਰ ਜਾਏਗਾ, ਪਰ ਨਾਮ ਜਪੇਗਾ ਤਾਂ, ਪਰ ਨਾਮ ਜਪਦਾ ਨਹੀਂ, ਇਹ ਕਿਹੜਾ ਅੱਗ ਸੜਨ ਲੱਗੀ ਹੈ। ਪਰ ਇਹ ਅਖੀਰ ਵੇਲੇ ਪਤਾ ਲੱਗਦਾ ਹੈ ਜਦੋਂ ਕਹਿੰਦੇ ਸਿਰ ਸੱਦਾ ਆ ਜਾਂਦਾ ਨਿਰੰਕਾਰ ਦਾ। ਨਾਨਕ ਲੜ ਲਾਏ ਉਧਾਰਿਆਣ ਦੇਈ ਸੇਵ ਅਮਿਤਾ। ਹੇ ਨਾਨਕ, ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਨਾਨਕ ਵੀ ਕਹਿੰਦਾ, ਨਾਨਕ ਲੜ ਲਾਏ ਉਧਾਰਿਆਣ, ਆਪਣੇ ਲੜ ਦੇ ਨਾਲ ਲਾ ਕੇ ਮੇਰੇ ਸਤਿਗੁਰੂ ਮੈਨੂੰ ਵੀ ਉਧਾਰਨਾ ਕਰ, ਇਹ ਪਖੰਡਾਂ ਤੋਂ ਮੈਨੂੰ ਬਚਾ। ਧਨ ਜੋਬਨ ਅਰ ਫੁੱਲੜਾ ਨਾਠੀੜੇ ਦਿਨ ਚਾਰ ਪੱਬਣ ਗੇਰੇ ਪਤ ਜੋ ਢਲ ਢਲ ਜੁੰਮਣ ਹਾਰ ਰੰਗ ਮਾਨ ਲੈ ਪਿਆਰਿਆ ਜੋ ਜੋਬਨ ਨੂੰ ਹੁੱਲਾ ਦਿਨ ਥੋੜ ਦੇ ਥੱਕੇ ਪਿਆ ਪੁਰਾਣਾ ਚੋਲਾ। ਜੈ ਸਤੇ ਜਰਾਨ ਮੈਂ ਕਹਿੰਦੇ ਅਖੀਰ ਤਾਂ ਜਾਣਾ ਹੀ ਜਰਾਨ ਚ ਹੈ, ਮਸਾਨ ਚ ਹੀ ਜਾਣਾ ਭਾਈ, ਇਸ ਤੋਂ ਵੱਧ ਔਕਾਤ ਨਹੀਂ ਹੈ। ਕਹ ਸਤਿਗੁਰੂ ਕਹਿੰਦੇ ਨੇ ਮੇਰੇ ਅਕਾਲ ਪੁਰਖ ਮੈਨੂੰ ਇਹ ਪਖੰਡਾਂ ਤੋਂ ਬਚਾ, ਜਿਹੜਾ ਤੂੰ ਕਹਿੰਦਾ ਤੇਰੇ ਮੁਤਾਬਕ ਮੈਂ ਹੱਥ ਦੇ ਕੰਮਕਾਰ ਵੀ ਕਰਾਂ। ਗੁਰੂ ਨਾਨਕ ਸਾਹਿਬ ਨੇ ਕਾਰ ਕੀਤੀ ਹੈ, ਖੇਤੀ ਕੀਤੀ ਹੈ, ਗੁਰੂ ਨਾਨਕ ਸਾਹਿਬ ਨੇ ਪ੍ਰਚਾਰ ਵੀ ਕੀਤਾ ਹੈ, ਇਮਾਨਦਾਰੀ ਨਾਲ ਕਰਕੇ ਸਾਨੂੰ ਪੂਰਨੇ ਪਾ ਕੇ ਵੀ ਸਿਖਾਏ ਹੈ। ਕਲਗੀਧਰ ਪਾਤਸ਼ਾਹ ਨੇ ਵੀ ਕੀਤਾ ਹੈ। ਰਾਜ ਭਾਗ ਸੀ ਪਰ ਛੱਡਣ ਦੀ ਵਾਰੀ ਆਈ ਤੇ ਮਨੋਂ ਭਰਮ ਵੀ ਨਹੀਂ ਹੋਇਆ। ਸਤਿਗੁਰੂ ਆਹੀ ਸਮਝਾਉਂਦੇ ਨੇ ਭਾਈ ਜ਼ਿੰਦਗੀ 'ਚ ਨੁਕਤਾ ਅਜਮਾ, ਗੁਰੂ ਦੀ ਬਾਣੀ ਨੂੰ ਜ਼ਿੰਦਗੀ 'ਚ ਕਮਾ, ਸਫਲੀ ਕਰ। ਇਹੀ ਗੁਰੂ ਸਾਹਿਬ ਜੀ ਕਹਿੰਦੇ ਨੇ ਮੇਰੇ ਸਤਿਗੁਰੂ ਕਿਰਪਾ ਕਰ ਆਪਣੇ ਲੜ ਦੇ ਨਾਲ ਲਾ ਕੇ ਮੇਰੇ ਤੇ ਦਇਆ ਰਹਿਮਤ ਕਰਤੇ ਇਸ ਗਰੀਬ ਨੂੰ ਵੀ ਤਾਰਨਾ ਕਰ, ਆਪਣੇ ਚਰਨਾਂ ਦਾ ਨਿਵਾਸ ਬਖਸ਼ਿਸ਼ ਕਰਕੇ ਆਪਣੇ ਨਾਲ ਇੱਕ ਮਿੱਕ ਕਰਨਾ ਕਰ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਕਰਦਾ ਖਿਮਾ ਦਾ ਜਾਚਕ। ਜੇ ਕੋਈ ਗੱਲ ਚੰਗੀ ਲੱਗੀ ਹੋਵੇ ਧੰਨ ਗੁਰੂ ਨਾਨਕ ਸਾਹਿਬ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਜ਼ਿੰਦਗੀ 'ਚ ਕਮਾਣਾ, ਵੱਧ ਘੱਟ ਬੋਲਿਆ ਦਾ ਦਾ ਨਾਸ਼ਤਾਰਦੇ ਹੋਏ ਸਾਧ ਸੰਗਤ ਦਿਓ ਸੀਸ ਕਰੋ ਅਰਦਾਸ, ਅੱਗੇ ਤੋਂ ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।